ਸਤਿ ਸ਼੍ਰੀ ਅਕਾਲ, R P D twenty four ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਸੋ ਅੱਜ ਪੰਜਾਬ ਦਿਹਾੜਾ ਜਿਹੜਾ ਹੈ ਮਨਾਇਆ ਜਾ ਰਿਹਾ ਹੈ। ਦੱਸ ਦਈਏ ਕਿ ਇੱਕ ਨਵੰਬਰ ਉੱਨੀ ਸੌ ਛਿਆਹਠ ਦੇ ਦਿਨ ਪੰਜਾਬ ਪੁਨਰਗਠਨ ਐਕਟ ਜਿਹੜਾ ਉਹ ਲਾਗੂ ਕੀਤਾ ਗਿਆ ਸੀਗਾ। ਸੋ ਇਸ ਦੇ ਚਲਦੇ ਅਸੀਂ ਭਾਸ਼ਾ ਦੇ ਮੁੱਦੇ ਤੇ ਗੱਲਬਾਤ ਕਰਾਂਗੇ ਤੇ ਮੇਰਾ ਪਹਿਲਾ ਸਵਾਲ ਜਿਹੜਾ ਹੈ, ਸਾਡੇ ਵਿਦਵਾਨ ਪ੍ਰੋਫੈਸਰ ਸਾਡੇ ਨਾਲ ਜੁੜੇ ਨੇ ਡਾਕਟਰ ਤੇਜਿੰਦਰ ਵੇਲੀ ਜੀ। ਸਭ ਤੋਂ ਪਹਿਲਾਂ ਜੀ ਆਇਆਂ ਨੂੰ ਆਖਦੇ ਹਾਂ ਪ੍ਰੋਗਰਾਮ 'ਚ।
ਧੰਨਵਾਦ ਜੀ।
ਸੋ ਇਸ ਦੇ ਚਲਦੇ ਪੰਜਾਬ ਦਿਹਾੜਾ ਮਨਾਇਆ ਜਾ ਰਿਹਾ। ਇਸ ਦੇ ਚਲਦੇ ਜਿਹੜਾ ਪਹਿਲਾ ਸਵਾਲ ਮੈਂ ਕਰਨ ਜਾ ਰਹੀ ਹਾਂ ਉਹ ਇਹ ਹੈ ਕਿ ਭਾਰਤ ਵਿੱਚ ਭਾਸ਼ਾਈ ਆਧਾਰ ਤੇ ਸੂਬਿਆਂ ਦੀ ਵੰਡ ਨੂੰ ਲੈ ਕੇ ਕਈ ਨੁਕਤੇ ਜਿਹੜੇ ਨੇ ਉਹ ਧਿਆਨ ਦੀ ਮੰਗ ਕਰਦੇ ਨੇ। ਇਸ ਦੇ ਚਲਦੇ ਇਹ ਵੀ ਅਸੀਂ ਸੁਣਿਆ ਕਿ ਕਾਂਗਰਸ ਪਹਿਲਾਂ ਆਖਦੀ ਸੀ ਕਿ ਸੂਬਿਆਂ ਦੀ ਭਾਸ਼ਾਈ ਆਧਾਰ ਤੇ ਉਹਨਾਂ ਨੂੰ ਮਤਲਬ ਪੁਨਰਗਠਿਤ ਜਿਹੜਾ ਹੈ ਕੀਤਾ ਜਾਵੇਗਾ, ਲੇਕਿਨ ਇਦਾਂ ਹੋਇਆ ਨਹੀਂ। ਕੀ ਕਹਿਣਾ ਚਾਹੋਗੇ ਇਹਦੇ ਤੇ?
ਬਿਲਕੁਲ, ਮੈਂ ਆਪਣੇ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਬਈ ਜਿਸ ਤਰ੍ਹਾਂ ਦਾ ਭਾਰਤ ਅਸੀਂ ਅੱਜ ਦੇਖ ਰਹੇ ਹਾਂ, ਜਦੋਂ ਅੰਗਰੇਜ਼ ਆਏ ਸੀ ਉਦੋਂ ਇਹ ਭਾਰਤ ਇਸ ਤਰ੍ਹਾਂ ਦਾ ਨਹੀਂ ਸੀ।
ਜੀ।
ਜਦੋਂ ਅੰਗਰੇਜ਼ ਇਸ ਦੇਸ਼ ਨੂੰ ਛੱਡ ਕੇ ਗਏ ਉਦੋਂ ਇਹ ਭਾਰਤ ਇਸ ਤਰ੍ਹਾਂ ਦਾ ਨਹੀਂ ਸੀ ਜਿਸ ਤਰ੍ਹਾਂ ਦਾ ਅੱਜ ਹੈ।
ਜੀ।
ਸੋ ਸੂਬਿਆਂ ਨੂੰ ਭਾਸ਼ਾਈ ਆਧਾਰ ਤੇ ਪੁਨਰਗਠਨ ਕੀਤਾ ਗਿਆ।
ਹੂੰ
ਨਿੱਕੀਆਂ ਰਿਆਸਤਾਂ ਮਰਜ ਕੀਤੀਆਂ ਗਈਆਂ, ਬਹੁਤ ਵੱਡੀਆਂ ਤਬਦੀਲੀਆਂ ਜਿਹੜੀਆਂ ਉਹ ਇਹਨਾਂ ਰਾਜਾਂ ਦੇ ਵਿੱਚ ਹੋਈਆਂ।
ਜੀ। ਹੂੰ
ਜਿਹੜਾ ਸਵਾਲ ਪੰਜਾਬ 'ਚ ਪੰਜਾਬੀ ਸੂਬੇ ਨੂੰ ਲੈ ਕੇ ਅੱਜ ਬਾਰ-ਬਾਰ ਖੜਦਾ ਹੈ ਤੇ ਜਦੋਂ ਸਾਰਾ ਪੰਜਾਬ ਪੰਜਾਬੀ ਸੂਬੇ ਦੀ ਖੁਸ਼ੀ ਦੇ ਵਿੱਚ ਜਸ਼ਨ ਮਨਾ ਰਿਹਾ ਹੈ, ਤੇ ਮੈਂ ਤੁਹਾਡੇ ਸਵਾਲ ਨਾਲ ਸਹਿਮਤ ਹਾਂ ਕਿ ਸਾਨੂੰ ਇਸ ਸਾਰੀ ਪ੍ਰਕਿਰਿਆ ਨੂੰ ਸੰਖੇਪ ਵਿੱਚ ਸਮਝਣਾ ਬਹੁਤ ਜ਼ਰੂਰੀ ਹੈ।
ਹੂੰ ਜੀ ਹੂੰ ਜੀ।
ਪਹਿਲੀ ਵਾਰੀ ਉੱਨੀ ਸੌ ਸਤਾਰਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਕੁਝ ਲੀਡਰਾਂ ਨੇ, ਜਿਨ੍ਹਾਂ 'ਚ ਪੰਡਿਤ ਜਵਾਹਰ ਲਾਲ ਨਹਿਰੂ ਵੀ ਸੀ, ਉਹਨਾਂ ਨੇ ਇਸ ਦੀ ਅਹਿਮੀਅਤ ਨੂੰ ਸਮਝਿਆ ਕਿ ਵਿਅਕਤੀਆਂ ਦੀ ਆਇਡੈਂਟੀਟੀ ਵਿੱਚ ਉਹਨਾਂ ਦੀ ਭਾਸ਼ਾ ਦਾ ਅਹਿਮ ਰੋਲ ਹੁੰਦਾ ਹੈ।
ਜੀ ਜੀ। ਹੂੰ ਜੀ।
ਵਿਅਕਤੀ ਦੇ ਐਜੂਕੇਸ਼ਨ ਸਿਸਟਮ ਵਿੱਚ ਉਹਨਾਂ ਦੀ ਮਾਂ ਬੋਲੀ ਦਾ ਵੱਡਾ ਮਹੱਤਵ ਹੁੰਦਾ ਹੈ।
ਹੂੰ ਜੀ।
ਸੋ ਉੱਨੀ ਸੌ ਸਤਾਰਾਂ ਚ ਜਦੋਂ ਕੁਝ ਲੀਡਰਾਂ ਨੇ ਇਸ ਗੱਲ ਨੂੰ ਸਮਝਿਆ ਤਾਂ ਉਹਨਾਂ ਨੇ ਆਪੋ ਆਪਣੇ ਇਲਾਕੇ ਦੀਆਂ ਜਿਹੜੀਆਂ ਭਾਸ਼ਾਵਾਂ ਨੇ ਉਹਨਾਂ ਦੀ ਮਹੱਤਤਾ ਦੇ ਗੁਣਗਾਨ ਕੀਤੇ।
ਹੂੰ ਜੀ।
ਉੱਨੀ ਸੌ ਵੀਹ ਦੇ ਵਿੱਚ ਇੱਕ ਨਾਗਪੁਰ ਵਿੱਚ ਸੈਸ਼ਨ ਹੁੰਦਾ ਹੈ ਕਾਂਗਰਸ ਦਾ।
ਹੂੰ ਜੀ।
ਉਸ ਸਾਲਾਨਾ ਸੈਸ਼ਨ ਵਿੱਚ ਕਾਂਗਰਸ ਪਾਰਟੀ ਨੇ ਵਿਧੀਵਤ ਤੌਰ ਤੇ ਇਹ ਪਾਸ ਕਰ ਲਿਆ, ਆਪਣੇ ਪਾਰਟੀ ਪ੍ਰੋਗਰਾਮ ਵਿੱਚ ਪਾਸ ਕਰ ਲਿਆ ਕਿ ਅਸੀਂ ਜਦੋਂ ਵੀ ਦੇਸ਼ ਆਜ਼ਾਦ ਹੋਇਆ ਇਸ ਦੇਸ਼ ਦਾ ਪੁਨਰਗਠਨ, ਇਹਦੇ ਸੂਬਿਆਂ ਦਾ ਪੁਨਰਗਠਨ ਭਾਸ਼ਾਈ ਆਧਾਰ ਤੇ ਕਰਾਂਗੇ।
ਹੂੰ ਜੀ ਜੀ।
ਇਸ ਗੱਲ ਦੇ ਲਈ ਕਾਂਗਰਸ ਪਾਰਟੀ ਨੇ ਦੋ ਸੈੱਲ ਉਸੇ ਸਾਲ ਬਣਾਏ।
ਹੂੰ
ਇੱਕ ਉਹਨਾਂ ਨੇ ਤੇਲਗੂ ਭਾਸ਼ਾਈ ਸੈੱਲ ਬਣਾਇਆ ਦੂਸਰਾ ਸੈੱਲ ਉਹਨਾਂ ਨੇ ਸਿੰਧੀ ਭਾਸ਼ਾ ਦੇ ਲੋਕਾਂ ਦਾ ਬਣਾਇਆ, ਜਿਹੜਾ ਭਾਸ਼ਾਈ ਆਧਾਰ ਤੇ ਸੀ।
ਜੀ। ਹੂੰ
ਹੁਣ ਤੀਸਰੀ ਗੱਲ, ਮਹਾਤਮਾ ਗਾਂਧੀ ਤੇ ਪੰਡਿਤ ਜਵਾਹਰ ਲਾਲ ਨਹਿਰੂ ਦੋਨੇ ਜਾਣੇ ਇਸ ਗੱਲ ਤੇ ਇਕਮਤ ਸੀ ਕਿ ਲੋਕਾਂ ਨੂੰ ਉਹਨਾਂ ਦੀ ਭਾਸ਼ਾ ਵਿੱਚ ਵਧਣ, ਫੁੱਲਣ, ਪੜ੍ਹਨ, ਲਿਖਣ ਤੇ ਪੱਲਰਨ ਦੇ ਮੌਕੇ ਮਿਲਣੇ ਚਾਹੀਦੇ ਆ।
ਜੀ ਹੂੰ ਜੀ ਹੂੰ
ਸਾਡੀਆਂ ਇਹ ਭਾਸ਼ਾਵਾਂ ਸਾਡੇ ਕਲਚਰ ਦੀ ਜਿੰਦ ਜਾਨ ਨੇ, ਇਹ ਜਿੰਦਾ ਰਹਿਣੀਆਂ ਚਾਹੀਦੀਆਂ ਨੇ।
ਹੂੰ
ਸੋ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਇੱਕ ਵੱਡਾ ਦੁਖਾਂਤ ਵਾਪਰਿਆ, ਦੇਸ਼ ਦੀ ਵੰਡ ਹੋ ਗਈ।
ਜੀ ਹੂੰ
ਅੰਗਰੇਜ਼ ਜਾਣ ਲੱਗੇ, ਭਾਰਤੀ ਲੋਕਾਂ ਦੇ ਉਸ ਫਾਸਿਸਟ ਸੋਚ ਦੇ ਫਾਇਦਾ ਉਠਾਉਂਦੇ ਹੋਏ ਇਹਨੂੰ ਭਾਰਤ ਤੇ ਪਾਕਿਸਤਾਨ ਦੋ ਟੁਕੜਿਆਂ 'ਚ ਵੰਡ ਕੇ ਗਏ।
ਜੀ
ਉਹਦੇ ਤਹਿਤ ਵੱਡੇ ਪੱਧਰ ਤੇ ਕਤਲੋਗਾਰਤ ਹੋਈ। ਲਗਭਗ ਦਸ ਲੱਖ ਲੋਕ ਜਿਹੜੇ ਸਾਂਝੇ ਦੇਸ਼ ਦੇ ਮਾਰੇ ਗਏ।
ਹੂੰ
ਇੱਕ ਕਰੋੜ ਲੋਕਾਂ ਨੂੰ ਇਧਰੋਂ ਉਧਰ ਹਿਜਰਤ ਕਰਕੇ ਜਾਣਾ ਪਿਆ।
ਜੀ ਜੀ
ਇੱਕ ਵੱਡਾ ਉਜਾੜਾ ਸੀ ਜਿਹੜਾ ਦੁਨੀਆ ਭਰ 'ਚ ਇਹਦੀ ਕਿਤੇ ਹੋਰ ਉਦਾਹਰਨ ਨਹੀਂ ਮਿਲਦੀ।
ਹੂੰ
ਹੁਣ ਜਦੋਂ ਇਹ ਘਟਨਾ ਵਾਪਰ ਗਈ ਤਾਂ ਦੇਸ਼ ਦੇ ਉਸ ਵੇਲੇ ਪ੍ਰਧਾਨ ਮੰਤਰੀ ਜਿਹੜਾ ਜਿਹਨੂੰ ਸਾਂਝੀ ਸਰਕਾਰ, ਕੰਮ ਚਲਾਊ ਸਰਕਾਰ ਸੌਂਪੀ ਗਈ ਸੀ, ਉਹ ਸੀ ਪੰਡਿਤ ਜਵਾਹਰ ਲਾਲ ਨਹਿਰੂ।
ਜੀ ਹੂੰ
ਪੰਡਿਤ ਜਵਾਹਰ ਲਾਲ ਨਹਿਰੂ ਨੇ ਇਸ ਕਤਲੋਗਾਰਤ ਨੂੰ, ਇਸ ਭਰਾ ਮਾਰ ਜੰਗ ਨੂੰ ਬਹੁਤ ਨੇੜਿਓਂ ਹੋ ਕੇ ਦੇਖਿਆ ਤੇ ਉਹਨਾਂ ਦਾ ਜਿਹੜਾ ਦ੍ਰਿਸ਼ਟੀਕੋਣ ਹੈ ਉਹ ਬਦਲ ਗਿਆ।
ਜੀ ਹੂੰ
ਪੰਡਿਤ ਜਵਾਹਰ ਲਾਲ ਨਹਿਰੂ ਨੂੰ ਯਾਦ ਹੈ ਕਿ ਉਹਨਾਂ ਨੇ ਉੱਨੀ ਸੌ ਸੈਂਤੀ ਦੇ ਵਿੱਚ ਇੱਕ ਆਰਟੀਕਲ ਲਿਖਿਆ ਸੀ, ਜਿਹਦੇ 'ਚ ਉਹਨਾਂ ਨੇ ਕਿਹਾ ਸੀ ਕਿ ਭਾਸ਼ਾਵਾਂ ਦਾ ਕੀ ਮਹੱਤਵ ਹੁੰਦਾ ਤੇ ਭਾਸ਼ਾ ਦੀ ਸਾਂਭ ਸੰਭਾਲ ਕਿਵੇਂ ਕੀਤੀ ਜਾਣੀ ਚਾਹੀਦੀ ਹੈ, ਕਿਸੇ ਕੌਮ ਵਿੱਚ ਭਾਸ਼ਾ ਦਾ ਕੀ ਰੋਲ ਹੁੰਦਾ ਹੈ ਤੇ ਭਾਸ਼ਾਈ ਆਧਾਰ ਤੇ ਸੂਬਿਆਂ ਦਾ ਪੁਨਰਗਠਨ ਕਿਉਂ ਜ਼ਰੂਰੀ ਹੈ।
ਹੂੰ ਹੂੰ ਜੀ ਕਿਉਂ ਜ਼ਰੂਰੀ ਹੈ ਜੀ।
ਉਹੀ ਪੰਡਿਤ ਜਵਾਹਰ ਲਾਲ ਨਹਿਰੂ ਇਸ ਕਤਲੋਗਾਰਤ ਤੋਂ ਬਾਅਦ ਇਸ ਸਿੱਟੇ ਤੇ ਪਹੁੰਚ ਗਏ ਸੀ ਕਿ ਭਾਸ਼ਾਈ ਆਧਾਰ ਤੇ ਮੈਂ ਹੁਣ ਸੂਬੇ ਨਹੀਂ ਬਣਾਉਣੇ, ਕਿ ਇੰਨੀ ਵੱਡੀ ਕਤਲੋਗਾਰਤ ਹੋ ਗਈ ਹੈ ਕਿ ਮੇਰੇ ਕੋਲ ਉਹ ਨਹੀਂ ਸਾਂਭੀ ਜਾ ਰਹੀ।
ਹੂੰ ਹੂੰ ਜੀ
ਇੱਕ ਕਰੋੜ ਲੋਕਾਂ ਦੇ ਪੁਨਰ ਵਸੇਵੇ ਦਾ ਸਵਾਲ ਹੈ, ਲੋਕਾਂ ਦੇ ਸਦਮੇ ਦੇ ਵਿੱਚ ਮੈਂ ਇੱਕ ਹੋਰ ਵੰਡ ਨਹੀਂ ਖੜੀ ਕਰਨੀ ਚਾਹੁੰਦਾ।
ਹੂੰ
ਉਹਨਾਂ ਨੇ ਕਿਹਾ ਕਿ ਕੰਮ ਕਰੋ, ਪੜ੍ਹੋ, ਲਿਖੋ, ਅੱਗੇ ਵਧੋ, ਮੈਂ ਭਾਸ਼ਾਈ ਆਧਾਰ ਬਾਰੇ ਦੁਬਾਰਾ ਸ਼ਾਂਤ ਮਾਹੌਲ ਵਿੱਚ ਦੁਬਾਰਾ ਸੋਚਾਂਗਾ।
ਜੀ ਹੂੰ
ਪਰ ਕਿਉਂਕਿ ਵੱਡੀ ਮੰਗ ਉੱਠਣੀ ਸ਼ੁਰੂ ਹੋ ਗਈ ਕਿ ਭਾਸ਼ਾਈ ਆਧਾਰ ਤੇ ਸੂਬੇ ਸਾਨੂੰ ਦਿਓ, ਉਹਦੇ ਵਿੱਚ ਦਸ ਅਕਤੂਬਰ ਉੱਨੀ ਸੌ ਸੰਤਾਲੀ ਨੂੰ ਮਹਾਤਮਾ ਗਾਂਧੀ ਨੇ, ਦੇਖੋ ਦੇਸ਼ ਆਜ਼ਾਦ ਹੋ ਗਿਆ ਹੈ, ਮਹਾਤਮਾ ਗਾਂਧੀ ਨੇ ਇੱਕ ਆਰਟੀਕਲ ਲਿਖਿਆ ਔਰ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਨੂੰ ਜਿੰਨੀ ਛੇਤੀ ਹੋ ਸਕੇ ਭਾਸ਼ਾਈ ਆਧਾਰਿਤ ਸੂਬੇ ਬਣਾ ਦੇਣੇ ਚਾਹੀਦੇ ਆ।
ਹੂੰ ਜੀ ਹੂੰ ਜੀ ਜੀ
ਮਹਾਤਮਾ ਗਾਂਧੀ ਉਸ ਵੇਲੇ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਵੱਖਰਾ ਸੋਚ ਰਹੇ ਸੀ, ਪਰ ਪੰਡਿਤ ਜਵਾਹਰ ਲਾਲ ਨਹਿਰੂ ਹੋਰਾਂ ਨੇ ਮਹਾਤਮਾ ਗਾਂਧੀ ਨੂੰ ਛੇਤੀ ਹੀ ਇਸ ਬਾਰੇ ਸੁਚੇਤ ਕੀਤਾ ਕਿ ਇਹ ਇੰਨਾ ਭਿਆਨਕ ਹੋ ਸਕਦਾ ਹੈ ਕਿ ਇੱਕ ਘਰ ਤਾਮਿਲ ਲੋਕਾਂ ਦਾ ਹੈ, ਦੂਜਾ ਤੇਲਗੂ ਲੋਕਾਂ ਦਾ ਹੈ।
ਹੂੰ ਹੂੰ ਜੀ।
ਇੱਕ ਘਰ ਜਿਵੇਂ ਪੰਜਾਬ 'ਚ ਹਿੰਦੂਆਂ ਦਾ ਹੈ, ਦੂਸਰਾ ਘਰ ਸਿੱਖਾਂ ਦਾ ਹੈ।
ਹੂੰ
ਇੱਕ ਘਰ ਹਿੰਦੀ ਬੋਲ ਰਿਹਾ ਹੈ ਤੇ ਦੂਜਾ ਘਰ ਕਹਿੰਦਾ ਮੈਂ ਪੰਜਾਬੀ ਬੋਲਦਾ, ਵੀ ਇਸ ਵੰਡ 'ਚ ਆਪਾਂ ਅਜੇ ਦੇਸ਼ ਨੂੰ ਨਾ ਲੈ ਕੇ ਜਾਈਏ।
ਜੀ।
ਸੋ ਮਹਾਤਮਾ ਗਾਂਧੀ ਮੰਨ ਗਏ, ਪਰ ਛੇਤੀ ਹੀ ਬਦਕਿਸਮਤੀ ਨਾਲ ਮਹਾਤਮਾ ਗਾਂਧੀ ਦਾ ਕਤਲ ਵੀ ਕਰ ਦਿੱਤਾ ਗਿਆ।
ਜੀ ਜੀ।
ਸੋ ਇਸ ਕਰਕੇ ਮਹਾਤਮਾ ਗਾਂਧੀ ਦੀ ਮੌਤ ਤੋਂ ਬਾਅਦ ਇਹ ਜਿਹੜੇ ਫਿਰਕੂ ਫਸਾਦ ਨੇ, ਉਹਨਾਂ ਦੀ ਜੜ ਕਿਤਨੀ ਡੂੰਘੀ ਹੈ ਉਹਦਾ ਪਤਾ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਲੱਗ ਗਿਆ ਤੇ ਉਹ ਨਹੀਂ ਸੀ ਚਾਹੁੰਦੇ ਕਿ ਭਾਸ਼ਾਈ ਆਧਾਰਿਤ ਸੂਬੇ ਬਣਨ, ਤਾਂ ਕਿ ਇਸ ਵੰਡ ਦਾ ਇੱਕ ਨਵਾਂ ਜਿਹੜਾ ਸਿਲਸਿਲਾ ਹੈ ਉਹ ਸ਼ੁਰੂ ਹੋਵੇ।
ਹੂੰ ਜੀ। ਜੀ ਬਿਲਕੁਲ। ਸਰ, ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸੋ ਕਿ ਪੰਡਿਤ ਜਵਾਹਰ ਲਾਲ ਨਹਿਰੂ ਜੋ ਸੀਗੇ, ਉਹਨਾਂ ਨੇ ਆਪਣੇ ਫੈਸਲੇ ਤੋਂ ਕਿਉਂ ਮੋੜਾ ਲੈ ਲਿਆ, ਕਿਉਂ ਉਹ ਬਦਲ ਗਏ ਆਪਣੇ ਫੈਸਲੇ ਤੋਂ?
ਬਿਲਕੁਲ ਗੱਲ ਬੜੀ ਕਲੀਅਰ ਹੈ। ਉੱਨੀ ਸੌ ਸੰਤਾਲੀ ਦੀ ਭਾਰਤ ਪਾਕ ਵੰਡ ਜਿਸ ਵੇਲੇ ਉੱਨੀ ਸੌ ਸਤਾਰਾਂ ਚ ਉਹ ਸੋਚਦੇ ਨੇ, ਵੀਹ ਚ ਪਾਰਟੀ ਪ੍ਰੋਗਰਾਮ ਦਾ ਹਿੱਸਾ ਬਣਾਉਂਦੇ ਨੇ, ਉਸ ਵੇਲੇ ਆਰ ਐਸ ਐਸ ਹੈ ਨਹੀਂ ਗੀ, ਉਸ ਵੇਲੇ ਹਿੰਦੂ ਮਹਾਸਭਾ ਹੈ ਨਹੀਂ ਗੀ, ਉਸ ਵੇਲੇ ਮੁਸਲਿਮ ਲੀਗ ਹੈ ਨਹੀਂ ਗੀ।
ਜੀ। ਹੂੰ ਜੀ। ਹੂੰ ਬਿਲਕੁਲ। ਹੂੰ ਜੀ।
ਸੋ ਉੱਨੀ ਸੌ ਸਤਾਰਾਂ ਵਾਲਾ ਦੇਸ਼ ਹੀ ਨਹੀਂਗਾ ਉੱਨੀ ਸੌ ਸੰਤਾਲੀ ਚ।
ਹੂੰ
ਇਸ ਕਰਕੇ ਉਹਨਾਂ ਨੇ ਆਪਣੀ ਜਿਹੜੀ ਆ ਇਹ ਭਾਸ਼ਾ ਆਧਾਰਿਤ ਸੂਬਿਆਂ ਦੀ ਜਿਹੜੀ ਵੰਡ ਕਰਨ ਦੀ ਜਿਹੜੀ ਸੋਚ ਸੀ, ਉਹਦੇ ਤੋਂ ਉਹਨਾਂ ਨੇ ਆਪਣੇ ਆਪ ਨੂੰ ਪਿੱਛੇ ਕਰਨਾ ਸ਼ੁਰੂ ਕੀਤਾ।
ਜੀ ਹੂੰ ਜੀ ਬਿਲਕੁਲ। ਸਰ, ਕਿਹੜੀਆਂ-ਕਿਹੜੀਆਂ ਭਾਸ਼ਾਵਾਂ ਸੀਗੀਆਂ ਜਿਨ੍ਹਾਂ ਨੂੰ ਲੈ ਕੇ ਲੋਕ ਜਿਹੜੇ ਸੀਗੇ ਉਹ ਮਰਨ ਮੁਕਾਉਣ ਤੱਕ ਪਹੁੰਚ ਗਏ ਸੀਗੇ?
ਹਿੰਦੁਸਤਾਨ ਦੇ ਵਿੱਚ ਚੌਦਾਂ ਐਸੀਆਂ ਭਾਸ਼ਾਵਾਂ ਨੇ ਜਿਹਨੂੰ ਭਾਰਤੀ ਸੰਵਿਧਾਨ ਨੇ ਮਾਨਤਾ ਦਿੱਤੀ ਹੈ।
ਜੀ।
ਐਸੀਆਂ ਸੈਂਕੜੇ ਭਾਸ਼ਾਵਾਂ ਨੇ ਜਿਨ੍ਹਾਂ ਨੂੰ ਸੰਵਿਧਾਨਕ ਤੌਰ ਤੇ ਭਾਵੇਂ ਮਾਨਤਾ ਨਹੀਂ ਗੀ, ਪਰੰਤੂ ਦੇਸ਼ ਉਹਨਾਂ ਭਾਸ਼ਾਵਾਂ ਦੀ ਕਦਰ ਕਰਦਾ ਹੈ ਤੇ ਉਹਨਾਂ ਨੂੰ ਬਣਾਈ ਰੱਖਣਾ ਚਾਹੁੰਦਾ ਹੈ।
ਹੂੰ ਜੀ। ਹੂੰ
ਇਹ ਦੇਸ਼ ਕਿਉਂਕਿ ਇੱਕ ਸੈਕੂਲਰ, ਧਰਮ ਨਿਰਪੱਖ, ਵਿਗਿਆਨਕ ਸੋਚ ਉੱਤੇ ਉਸਰਿਆ ਦੇਸ਼ ਸੀ ਤੇ ਇਸ ਦੇਸ਼ ਵਿੱਚ ਵੱਡਾ ਜਿਹੜਾ ਤਬਕਾ ਆ ਉਹ ਹਿੰਦੀ ਬੋਲਦਾ ਹੈ।
ਹੂੰ ਜੀ। ਹੂੰ
ਦੂਜੇ ਨੰਬਰ ਤੇ ਜੇ ਕੋਈ ਭਾਸ਼ਾ ਵੱਡੇ ਰੂਪ 'ਚ ਬੋਲੀ ਜਾ ਰਹੀ ਹੈ ਉਹ ਤੇਲਗੂ ਭਾਸ਼ਾ ਹੈ, ਤੇਲਗੂ ਜ਼ੁਬਾਨ ਹੈ।
ਜੀ।
ਮਦਰਾਸ ਪ੍ਰੈਜ਼ੀਡੈਂਸੀ ਦੇ ਵਿੱਚ ਦੋ ਭਾਸ਼ਾਵਾਂ ਦੇ ਬੁਲਾਰੇ ਜਿਹੜੇ ਨੇ ਉਹ ਇਕੱਠੇ ਰਹਿ ਰਹੇ ਨੇ।
ਜੀ।
ਇੱਕ ਤਾਂ ਤਾਮਿਲ ਲੋਕ ਨੇ, ਦੂਜੇ ਤੇਲਗੂ ਲੋਕ ਨੇ।
ਹੂੰ
ਤੇਲਗੂ ਲੋਕ ਇਹ ਆਖਦੇ ਨੇ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਹੁੰਦਾ, ਭੇਦਭਾਵ ਹੁੰਦਾ, ਸਾਨੂੰ ਸਾਡਾ ਵੱਖਰਾ ਆਂਧਰਾ ਦੇ ਦਿਓ, ਸਾਨੂੰ ਸਾਡਾ ਵੱਖਰਾ ਸੂਬਾ ਦੇ ਦਿਓ।
ਹੂੰ ਜੀ। ਹੂੰ
ਉਹ ਲੋਕ ਇਸ ਗੱਲ ਦੀ ਮੰਗ ਕਰਦੇ ਨੇ ਕਿ ਤੁਸੀਂ ਕਿਹਾ ਸੀਗਾ ਕਿ ਅਸੀਂ ਭਾਸ਼ਾ ਆਧਾਰਿਤ ਪੁਨਰਗਠਨ ਕਰਾਂਗੇ, ਸੋ ਕਰੋ।
ਹੂੰ
ਇੱਦਾਂ ਮਲਿਆਲਮ, ਕੰਨੜ, ਉਰਦੂ, ਕੋਂਕਣੀ, ਮਰਾਠੀ, ਗੁਜਰਾਤੀ, ਇੱਦਾਂ ਹੀ ਸਿੰਧੀ, ਪੰਜਾਬੀ, ਗੋਂਡੀ, ਉੜੀਆ, ਇਹ ਭਾਸ਼ਾਵਾਂ ਜਿਹੜੀਆਂ ਨੇ, ਇਹਨਾਂ ਦੇ ਜਿਹੜੇ ਸ਼ੁਭ ਚਿੰਤਕ ਨੇ ਉਹ ਆਪਣੀ ਆਪਣੀ ਬੋਲੀ ਦੇ ਆਧਾਰ ਤੇ, ਆਪਣੀ ਆਪਣੀ ਭਾਸ਼ਾ ਦੇ ਆਧਾਰ ਤੇ ਵੱਖਰਾ ਵੱਖਰਾ ਸੂਬਾ ਚਾਹੁੰਦੇ ਆ।
ਹੂੰ ਜੀ। ਹੂੰ ਜੀ।
ਹੁਣ ਜਿਹੜੇ ਲੋਕ ਵੱਖਰਾ ਸੂਬਾ ਚਾਹੁੰਦੇ ਆ, ਉਹਨਾਂ ਵਿੱਚੋਂ ਉਹ ਇਹ ਗੱਲ ਭੁੱਲ ਗਏ ਨੇ ਕਿ ਅੱਜ ਸਾਡੇ ਵਿਚਕਾਰ ਮਹਾਤਮਾ ਗਾਂਧੀ ਨਹੀਂ, ਅੱਜ ਮਹਾਤਮਾ ਗਾਂਧੀ ਦੀ ਲਾਸ਼ ਹੈ ਸਾਡੇ 'ਚ, ਅੱਜ ਮਹਾਤਮਾ ਗਾਂਧੀ ਦੀ ਮੌਤ ਦੀ ਖਬਰ ਹੈ ਸਾਡੇ 'ਚ, ਪਰ ਲੋਕ ਭਾਸ਼ਾ ਆਧਾਰ ਤੇ ਇੰਨੇ ਭਾਵੁਕ ਹੋਏ ਪਏ ਸੀ।
ਹੂੰ ਜੀ। ਹੂੰ
ਸੋ ਇਹਦੇ ਬਾਰੇ ਪੰਡਿਤ ਜਵਾਹਰ ਲਾਲ ਨਹਿਰੂ ਨੇ ਵੱਲਭ ਭਾਈ ਪਟੇਲ ਹੋਰਾਂ ਨਾਲ, ਰਾਜ ਗੋਪਾਲਾਚਾਰੀਆ ਹੋਰਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ। ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਗਈ, ਇਹਦੇ ਵਿੱਚ ਨਹਿਰੂ ਸਾਹਿਬ ਆਪ ਸੀਗੇ, ਪਟੇਲ ਹੋਰੀ ਸੀ ਤੇ ਇਹ ਨਾਲ ਪੱਟਾ ਭਾਈ ਸੀਤਾ ਰਮਈਆ ਸੀ ਜਿਹੜੇ ਇਤਿਹਾਸਕਾਰ ਆ, ਕਾਂਗਰਸ ਪਾਰਟੀ ਦੇ ਪ੍ਰਧਾਨ ਸੀ।
ਹੂੰ ਜੀ।
ਸੋ ਇਹਨਾਂ ਨੇ ਜੇ ਵੀ ਪੀ ਨਾਂ ਦੀ ਜਿਹੜੀ ਇੱਕ ਕਮੇਟੀ ਬਣਾਈ, ਉਸ ਕਮੇਟੀ ਨੇ ਫੈਸਲਾ ਕਰਨਾ ਸੀ ਕਿ ਕੀ ਕੀਤਾ ਜਾਵੇ ਭਾਸ਼ਾਵਾਂ ਦੇ ਆਧਾਰ ਤੇ ਰਾਜਾਂ ਦੀ ਪੁਨਰ ਸਿਰਜਣ ਬਾਰੇ।
ਹੂੰ ਜੀ।
ਸੋ ਇਸ ਕਮੇਟੀ ਨੇ ਇਕਮਤ ਹੋ ਕੇ ਫੈਸਲਾ ਕੀਤਾ ਕਿ ਅਜੇ ਦੇਸ਼ ਨੂੰ ਭਾਸ਼ਾਈ ਆਧਾਰ ਤੇ ਵੰਡਣ ਦੀਆਂ ਜਿਹੜੀਆਂ ਗਲਤੀਆਂ ਨੇ ਉਹ ਨਾ ਕੀਤੀਆਂ ਜਾਣ।
ਜੀ।
ਸੋ ਕਹਿਣ ਦਾ ਮਤਲਬ ਹੈ ਵੀ ਇਹ ਪਹਿਲੀ ਕਮੇਟੀ ਸੀ। ਇਸ ਤੋਂ ਪਹਿਲਾਂ ਜਿਹੜੀਆਂ ਕਮੇਟੀਆਂ ਸੰਵਿਧਾਨਿਕ ਕਮੇਟੀਆਂ ਬਣੀਆਂ, ਉਹ ਕਮੇਟੀਆਂ ਵਿੱਚ ਵੀ ਪੰਡਿਤ ਜਵਾਹਰ ਲਾਲ ਨਹਿਰੂ ਕਈ ਵਾਰੀ ਇਕੱਲੇ ਸੀ।
ਹੂੰ ਜੀ। ਹੂੰ
ਬਹੁਤ ਬਹੁਤ ਸੰਮਤੀ ਚਾਹੁੰਦੀ ਸੀ ਕਿ ਭਾਸ਼ਾ ਆਧਾਰਿਤ ਸੂਬੇ ਬਣਾਓ।
ਜੀ।
ਕਾਂਗਰਸ ਨੂੰ ਇਹਨਾਂ ਸੂਬਿਆਂ 'ਚ ਜਿੱਥੇ ਜਿੱਥੇ ਭਾਸ਼ਾਈ ਆਧਾਰਿਤ ਅੰਦੋਲਨ ਚੱਲੇ, ਕਾਂਗਰਸੀਆਂ ਨੇ ਹੀ ਵਿਰੋਧ ਕੀਤਾ ਕਿ ਤੁਸੀਂ ਕਿਹਾ ਸੀ ਸੋ ਸਾਨੂੰ ਭਾਸ਼ਾ ਆਧਾਰਿਤ ਸੂਬਾ ਦਿਓ।
ਹੂੰ
ਸੋ ਇਸ ਗੱਲ ਦੀ ਮੰਗ ਉੱਠਣ ਲੱਗੀ, ਪਰ ਸਵਾਲ ਇਹ ਹੈ ਕਿ ਉਸ ਮੰਗ ਨੂੰ ਇਹ ਜਿਹੜੀ ਸਾਂਝੀ ਤਿੰਨ ਮੈਂਬਰੀ ਕਮੇਟੀ ਆ ਉਹਨੇ ਰੱਦ ਕਰਤਾ।
ਜੀ।
ਪਰ ਨਾਲ ਦੀ ਨਾਲ ਉੱਨੀ ਸੌ ਅਠਤਾਲੀ ਉਣੰਜਾ ਦੇ ਵਿੱਚ ਭਾਸ਼ਾਈ ਖੁਦ ਮੁਖਤਿਆਰੀ ਦੇ ਲਈ ਸੰਘਰਸ਼ ਸ਼ੁਰੂ ਹੋਣੇ ਸ਼ੁਰੂ ਹੋ ਗਏ।
ਹੂੰ
ਪੰਜਾਬ ਵਿੱਚ ਮਾਸਟਰ ਤਾਰਾ ਸਿੰਘ ਹੋਰੀ, ਜਿਹੜੇ ਬੇਸਿਕਲੀ ਇੱਕ ਹਿੰਦੂ ਪਰਿਵਾਰ ਚੋਂ ਆਉਂਦੇ ਨੇ ਔਰ ਇੱਕ ਸਿੱਖ ਆਗੂ ਵਜੋਂ ਸਥਾਪਿਤ ਹੁੰਦੇ ਨੇ, ਉਹ ਵੱਖ-ਵੱਖ ਸਮਿਆਂ ਤੇ ਆਪਣੀ ਮੰਗ ਰੱਖਦੇ ਨੇ, ਜੇਲ੍ਹ ਭਰੋ ਅੰਦੋਲਨ ਕਰਦੇ ਨੇ, ਮਰਨ ਵਰਤ ਤੱਕ ਰੱਖਦੇ ਨੇ।
ਜੀ।
ਪੰਜਾਬ ਸਾਰੇ ਦਾ ਸਾਰਾ ਜਿਹੜਾ ਹੈ ਉਹ ਉਸ ਗੱਲ ਤੇ ਅੜਗ ਖੜਾ ਕਿ ਤੁਸੀਂ ਸਾਨੂੰ ਕਿਹਾ ਸੀ ਕਿ ਭਾਸ਼ਾਈ ਆਧਾਰਿਤ ਸੂਬਾ ਦਿਓ।
ਹੂੰ ਜੀ।
ਇੱਧਰ ਮਰਾਠੀ ਦੇ ਲੋਕ ਗੁਜਰਾਤੀ ਲੋਕਾਂ ਨਾਲੋਂ ਵੱਖਰਾ ਆਪਣਾ ਮਹਾਰਾਸ਼ਟਰ ਚਾਹੁੰਦੇ ਨੇ। ਉੱਧਰ ਮੈਂ ਜਿਵੇਂ ਦੱਸਿਆ ਕਿ ਮਦਰਾਸ ਪ੍ਰੈਜ਼ੀਡੈਂਸੀ ਦੇ ਵਿੱਚ ਇਸ ਗੱਲ ਦੀ ਇੱਕ ਲੜਾਈ ਲੱਗ ਗਈ ਹੈ, ਮਲਿਆਲਮ ਲੋਕ ਕੇਰਲਾ ਦੀ ਮੰਗ ਕਰ ਰਹੇ ਨੇ।
ਜੀ।
ਸੋ ਜਿਹੜੀ ਪਹਿਲੀ ਜਿਹੜੀ ਲੜਾਈ ਹੈ ਨਾ ਜੀ, ਉਹ ਤੇਲਗੂ ਦੇ ਵਿੱਚ ਸ਼ੁਰੂ ਹੁੰਦੀ ਹੈ ਤੇ ਪਹਿਲਾ ਸੂਬਾ ਜਿਹੜਾ ਹੈ ਉਹ ਤੇਲਗੂ ਭਾਸ਼ਾ ਦੇ ਇਸ ਚਾਹੁਣ ਵਾਲਿਆਂ ਨੇ ਲੜ ਕੇ, ਮਰ ਕੇ, ਸ਼ਹਾਦਤ ਦੇ ਕੇ ਬਣਾਇਆ।
ਹੂੰ ਹੂੰ ਜੀ।
ਸੋ ਇਹ ਦੱਖਣ ਦੀਆਂ ਜਿਹੜੀਆਂ ਭਾਸ਼ਾਵਾਂ ਨੇ ਉੱਥੋਂ ਇਹ ਸਿਲਸਿਲਾ ਆਰੰਭ ਹੁੰਦਾ ਹੈ ਤੇ ਇਹ ਲੋਕ ਜਿਹੜੇ ਪਹਿਲਾਂ ਕਦੀ ਕਾਂਗਰਸ ਵਿੱਚ ਹੀ ਸੀਗੇ, ਉਹ ਕਾਂਗਰਸ ਨੂੰ ਵੱਖ ਹੋ ਕੇ ਵੱਖਰੇ ਰਾਜ ਦੀ ਮੰਗ ਕਰਦੇ ਨੇ।
ਹੂੰ ਹੂੰ ਜੀ ਜੀ ਬਿਲਕੁਲ।
ਜਦੋਂ ਆਪਾਂ ਤੇਲਗੂ ਭਾਸ਼ਾ ਦੀ ਗੱਲ ਕਰਦੇ ਹਾਂ ਤੇ ਤੇਲਗੂ ਭਾਸ਼ਾ ਦੇ ਵਿੱਚ ਇੱਕ ਸ਼੍ਰੀ ਰਮਾਲੂ ਨਾਂ ਦਾ ਇੱਕ ਕਾਂਗਰਸੀ ਲੀਡਰ ਸੀ।
ਹੂੰ ਹੂੰ
ਸ਼੍ਰੀ ਰਮਾਲੂ ਐਸਾ ਕਾਂਗਰਸੀ ਲੀਡਰ ਸੀ ਜਿਹੜਾ ਸਵਰਨ ਜਾਤੀਆਂ ਚੋਂ ਆਉਂਦਾ ਸੀ।
ਜੀ।
ਇਸ ਵਿਅਕਤੀ ਨੇ ਇੱਕ ਮਰਨ ਵਰਤ ਜਿਹੜਾ ਆ ਉਹ ਬਾਰਾਂ ਅਕਤੂਬਰ ਉੱਨੀ ਸੌ ਬਵੰਜਾ ਨੂੰ ਰੱਖਿਆ ਕਿ ਜੇ ਤੇਲਗੂ ਭਾਸ਼ਾ ਦਾ ਆਧਾਰ ਬਣਾ ਕੇ ਸਾਨੂੰ ਵੱਖਰਾ ਸੂਬਾ ਨਾ ਦਿੱਤਾ ਤਾਂ ਮੈਂ ਮਰ ਜਾਵਾਂਗਾ।
ਹੂੰ ਹੂੰ
ਇਸ ਨੇ ਪੰਦਰਾਂ ਦਸੰਬਰ ਵਾਲੇ ਦਿਨ, ਜਦੋਂ ਇਹਦੇ ਸੰਘਰਸ਼ ਦਾ ਅਠਵੰਜਵਾਂ ਦਿਨ ਸੀ, ਪ੍ਰਾਣ ਤਿਆਗ ਦਿੱਤੇ।
ਜੀ। ਹੂੰ
ਸੋ ਇਹਨਾਂ ਦੀ ਮੌਤ ਹੋ ਗਈ। ਜਦੋਂ ਇਹਨਾਂ ਦੀ ਮੌਤ ਹੁੰਦੀ ਹੈ ਤਾਂ ਸਾਰੀ ਜਿਹੜੀ ਮਦਰਾਸ ਪ੍ਰੈਜ਼ੀਡੈਂਸੀ ਹੈ ਉਹਦੇ ਵਿੱਚ ਵੱਡੇ ਪੱਧਰ ਤੇ ਦੰਗੇ ਹੋਣੇ ਸ਼ੁਰੂ ਹੁੰਦੇ ਨੇ, ਸਰਕਾਰੀ ਪ੍ਰਾਪਰਟੀ ਨੂੰ ਅੱਗਾਂ ਲੱਗਣੀਆਂ ਸ਼ੁਰੂ ਹੁੰਦੀਆਂ ਨੇ।
ਜੀ। ਹੂੰ
ਤੁਸੀਂ ਦੇਖੋ ਵੀ ਸੰਤਾਲੀ ਚ ਦੇਸ਼ ਆਜ਼ਾਦ ਹੋਇਆ, ਵੱਡੇ ਚੈਲੰਜ ਨੇ ਇਸ ਦੇਸ਼ ਨੂੰ।
ਜੀ।
ਉਹਨਾਂ ਚੈਲੰਜਾਂ ਦੇ ਵਿੱਚ ਇੱਕ ਨਵਾਂ ਫਸਾਦ ਜਿਹੜਾ ਹੈ ਉਹ ਤੇਲਗੂ ਭਾਸ਼ਾਈ ਆਧਾਰ ਤੇ ਵੱਖਰਾ ਸੂਬਾ ਬਣਦਾ ਹੋ ਗਿਆ।
ਹੂੰ ਜੀ।
ਸੋ ਉਸ ਵੇਲੇ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਲੱਗਾ ਕਿ ਮੈਂ ਇਸ ਜਿਹੜੀ ਕਤਲੋਗਾਰਤ ਹੈ, ਜਿਹੜੀ ਬਦਅਮਨੀ ਹੈ, ਬੇਚੈਨੀ ਫੇਰ ਰਹੀ ਆ, ਇਹਨੂੰ ਮੈਂ ਸ਼ਾਂਤ ਕਰਾਂ ਤੇ ਉਹਨਾਂ ਨੇ ਐਲਾਨ ਕੀਤਾ ਕਿ ਮੈਂ ਇਹ ਗੱਲ ਇਹਨਾਂ ਦੀ ਮੰਨਦਾ ਹਾਂ।
ਹੂੰ
ਹੁਣ ਮੈਂ ਆਪਣੇ ਦਰਸ਼ਕਾਂ ਨੂੰ ਇੱਥੇ ਦੱਸਣਾ ਚਾਹੁੰਦਾ ਆ, ਸ਼੍ਰੀ ਰਮਾਲੂ ਹੋਰੀ ਉੱਨੀ ਸੌ ਛਿਆਲੀ ਵਿੱਚ ਵੀ ਇੱਕ ਮਰਨ ਵਰਤ ਰੱਖਦੇ ਨੇ, ਜਦੋਂ ਦੇਸ਼ ਅੰਗਰੇਜ਼ਾਂ ਦਾ ਗੁਲਾਮ ਹੈ।
ਜੀ। ਹੂੰ
ਉਦੋਂ ਮਰਨ ਵਰਤ ਰੱਖਣ ਦੀ ਜਿਹੜੀ ਵਜ੍ਹਾ ਸੀ ਉਹ ਇਹ ਸੀ ਕਿ ਦਲਿਤ ਲੋਕਾਂ ਨੂੰ ਮੰਦਰਾਂ 'ਚ ਜਾਣ ਦੀ ਪ੍ਰਵਾਨਗੀ ਕਿਉਂ ਮਿਲੀ ਹੈ।
ਹੂੰ
ਮਤਲਬ ਇਸ ਤਰ੍ਹਾਂ ਦੇ ਨਾ ਵਾਚੀ ਖਿਆਲਾਂ ਵਾਲਾ ਵਿਅਕਤੀ ਜਿਹੜਾ ਆ ਉਹ ਭਾਸ਼ਾ ਲਈ ਲੜ ਰਿਹਾ ਕਿ ਦੇਸ਼ ਲਈ ਮੁਸੀਬਤ ਖੜੀ ਕਰ ਰਿਹਾ, ਇਹ ਗੱਲ ਵੀ ਸੋਚਣ ਦੀ ਲੋੜ ਹੈ।
ਜੀ। ਬਿਲਕੁਲ। ਜੀ ਜੀ।
ਭਾਵੇਂ ਭਾਸ਼ਾਈ ਆਧਾਰ ਤੇ ਅਸੀਂ ਸ਼੍ਰੀ ਰਮਾਲੂ ਹੋਰਾਂ ਨੂੰ ਪਹਿਲੇ ਸ਼ਹੀਦਾਂ 'ਚ ਵੀ ਲੋਕ ਮੰਨਦੇ ਆ ਕਿ ਭਾਸ਼ਾ ਦਾ ਪਹਿਲਾ ਸ਼ਹੀਦ ਹੈ, ਪਰ ਪਹਿਲੇ ਸ਼ਹੀਦ ਦੇ ਜਿਹੜੇ ਪਾਸਟ ਵਿੱਚ ਕੀਤੇ ਇੱਕ ਵੱਡੇ ਅੰਦੋਲਨ ਦੀ ਮੈਂ ਗੱਲ ਕਰਾਂ ਤਾਂ ਸ਼੍ਰੀ ਰਮਾਲੂ ਨੂੰ ਮਹਾਤਮਾ ਗਾਂਧੀ, ਕਿਉਂਕਿ ਉਦੋਂ ਜੀਂਦੇ ਸੀ, ਉਹਨਾਂ ਨੇ ਜਾ ਕੇ ਮਨਾਇਆ ਸੀ ਵੀ ਭਾਈ ਤੂੰ ਕਿਹੜੇ ਯੁੱਗ 'ਚ ਕਿਹੜੀਆਂ ਗੱਲਾਂ ਕਰਨ ਲੱਗ ਪਿਆ, ਇਹ ਸਮਾਜ, ਇਹ ਦੇਸ਼ ਹੁਣ ਆਜ਼ਾਦ ਹੋਣਾ ਔਰ ਲੋਕਾਂ ਨੇ ਇਕੱਠਿਆਂ ਜ਼ਿੰਦਗੀ ਜੀਣੀ ਹੈ।
ਹੂੰ ਜੀ। ਹੂੰ ਜੀ। ਹੂੰ
ਸੋ ਮੇਰਾ ਕਹਿਣ ਦਾ ਮਤਲਬ ਇਹ ਆ ਕਿ ਤੇਲਗੂ ਭਾਸ਼ਾ ਲਈ ਸ਼ਹੀਦ ਹੋਣ ਵਾਲਾ ਜਿਹੜਾ ਵਿਅਕਤੀ ਹੈ ਉਹਦਾ ਕਰੈਕਟਰ ਬੇਸਿਕਲੀ ਆ ਸੀ।
ਹੂੰ ਜੀ। ਪ੍ਰੋਗਰਾਮ ਜਾਰੀ ਰੱਖਾਂਗੇ, ਲੇਕਿਨ ਹੁਣ ਵਕਤ ਹੈ ਇੱਕ ਕਮਰਸ਼ੀਅਲ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।